ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਉਮੀਦ ਹੈ ਕਿ ਸਭ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ ਜੀ ਸੀਮਨ ਬਾਰੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਕੋਲ ਕਿਹੜੀਆਂ ਵਧੀਆ ਕੱਟੀਆਂ ਤੇ ਵੱਛੀਆਂ ਬਾਰੇ ਜਾਣਕਾਰੀ ਦਿੰਦੇ ਜੀ। ਜਿਹੜੀ ਜਿਵੇਂ ਕਿ ਉਹ ਪਰਲੀ ਵੱਛੀ ਹੈ ਜੀ, ਉਹ ਸੈਕ ਦੀ ਹੈ ਆਪਣੇ ਕੋਲ 40424 ਦੀ। ਜਿਵੇਂ ਆਹ ਕੱਟੀ ਆ ਗਈ ਆ, LDF ਦੀ ਆ ਗਈ, ਲਕਸ਼ਮੀ ਡੇਅਰੀ ਫਾਰਮ ਦੀ, ਅਮਰ ਬੁੱਲ ਦੀ, ਉਹ ਆ ਗਈ ਅਮਰ ਬੁੱਲ ਦੀ। ਤੇ ਇਹ ਭਾਰਤ ਬੁੱਲ ਦੀ ਆ, ਵੀਰਾਬਲੀ ਦੀ। ਤੇ ਆਹ ਡੈਨਮਾਰਕ ਦੀ ਹੈ ਜੀ ਵੱਛੀ ਜਰਸੀ। ਤੇ ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਸੀਮਨ ਬਾਰੇ। ਵਧੀਆ ਸੀਮਨ ਲਵਾਓ ਜੀ। ਜਿਵੇਂ ਹੁਣ ਮੱਝਾਂ ਦੇ ਆਪਾਂ ਦੱਸਦੇ ਹਾਂ ਆਪਣੀ ਮੱਝਾਂ ਦੇ ਕਿਹੜਾ ਸੀਮਨ ਲੱਗਿਆ ਹੋਇਆ। ਹਾਂਜੀ ਵੀਰ ਜੀ, ਤੇ ਆਪਾਂ ਜਾਣਕਾਰੀ ਸਾਂਝੀ ਕਰਨੀ ਸੀਮਨ ਬਾਰੇ। ਤੇ ਵੀਰ ਕਈ ਕਹਿੰਦੇ ਨੇ ਡੇਅਰੀ ਫਾਰਮ 'ਚੋਂ ਕੁਝ ਬਚਦਾ ਨਹੀਂ। ਤੇ ਵੀਰ ਜੀ, ਵਧੀਆ ਪਸ਼ੂ ਰੱਖੋ ਤੇ ਵਧੀਆ ਸੀਮਨ ਲਵਾਓ ਆਪਣੇ ਮੱਝਾਂ ਦੇ, ਗਾਵਾਂ ਦੇ, ਤੇ ਤਾਂ ਹੀ ਚਾਰ ਪੈਸੇ ਬਚਣਗੇ ਜੀ। ਤੇ ਵੀਰੇ, ਇੱਕ ਗੱਲ ਹੋਰ ਧਿਆਨ ਰੱਖਿਆ ਕਰੋ, ਜਿਵੇਂ ਆਪਾਂ ਜਿਹੜੇ ਮੱਝਾਂ ਰੱਖਦੇ ਆ ਜਾਂ ਵਿੱਚ ਗਾਵਾਂ ਵੀ ਰੱਖਦੇ ਆ, ਤੇ ਸੀਮਨ ਉਹ ਹਿਸਾਬ ਨਾਲ ਲਵਾਇਆ ਕਰੋ ਵੀ ਜਿਵੇਂ ਅੱਧੇ ਪਸ਼ੂ ਸੂ ਪੈਣ, ਅੱਧੇ ਬਾਅਦ ਚੋਂ ਸੂਣ, ਵੀ ਦੁੱਧ ਜਿਹੜਾ ਚੱਲਦਾ ਰਹੇ, ਦੁੱਧ ਦਾ ਮਤਲਬ ਹਟਣ ਨਾ ਪਸ਼ੂ ਦੁੱਧ ਤੋਂ। ਵੀ ਦੁੱਧ ਜੇ ਉੱਧਰ ਮੱਝਾਂ ਹਟ ਜਾਣ ਤਾਂ ਗਾਇਆਂ ਸੂ ਪੈਣ, ਜੇ ਗਾਇਆਂ ਹਟਣ ਤਾਂ ਮੱਝਾਂ ਸੂ ਪੈਣ, ਇੱਕਣਾ ਉਹ ਹਿਸਾਬ ਨਾਲ ਸੀਮਨ ਲਵਾਇਆ ਕਰੋ। ਸੀਮਨ ਵਧੀਆ ਲਵਾਓ ਜੀ ਤੇ ਵਧੀਆ ਵਧੀਆ ਫੀਡ ਪਾਓ। ਵਧੀਆ ਪਸ਼ੂ ਰੱਖੋਗੇ ਤਾਂ ਵਧੀਆ ਦੁੱਧ ਦੇਣਗੇ ਜੀ, ਉਹ ਵੱਧ ਦੁੱਧ ਦੇਣਗੇ। ਹੁਣ ਆਪਾਂ ਦੱਸਦੇ ਜੀ ਆਪਣੇ ਆਪਾਂ ਕਿਹੜਾ ਸੀਮਨ ਲਗਾਇਆ ਵਾ ਜੀ। ਹੁਣ ਜਿਹੜੀਆਂ ਆਪਣੀਆਂ ਮੰਨ ਲਓ ਹੁਣ ਜਿਵੇਂ ਗਾਇਆਂ ਸੂਈਆਂ ਵੀ ਜੀ ਆਪਣੀਆਂ, ਹੁਣ ਮੱਝਾਂ ਨੇ ਸੂਣਾ ਜੀ ਗਾਹਾਂ, ਵੀ ਆਪਾਂ ਹੁਣ ਕਿਹੜਾ ਸੀਮਨ ਵਰਤ ਰਹੇ ਹਾਂ। ਆਹ ਦੇਖੋ ਜੀ, ਇਹ ਨਵਾਬ ਦਾ ਸੀਮਨ ਹੈ, ਨਵਾਬ HSB Hisar sperm Biotech. ਇਹ ਸੀਮਨ ਬੈਂਕ ਦਾ ਨਾਮ ਆ ਜੀ, HSB। ਤੇ ਇੱਕ ਆਪਾਂ ਨੇ ਮੱਝ ਦੇ ਲਵਾਇਆ ਵਾ ਜੀ ਸ਼ੇਰੇ ਪੰਜਾਬ। ਆਹ ਦੇਖੋ ਜੀ, ਆਹ ਸ਼ੇਰੇ ਪੰਜਾਬ ਦਾ, ਸ਼ੇਰੇ ਪੰਜਾਬ, ਇਹ ਵੀ HSB ਦਾ ਹੀ ਹੈ ਜੀ, HSB Hisar sperm Biotech.
ਤੇ ਕਹਿਣ ਦਾ ਭਾਵ ਆ ਜੀ, ਸੀਮਨ ਵਧੀਆ ਲਵਾਓ ਜੀ, ਵਧੀਆ ਕੱਟੀਆਂ ਵੱਛੀਆਂ ਤਿਆਰ ਹੋਣਗੀਆਂ, ਤਾਂ ਹੀ ਡੇਅਰੀ ਫਾਰਮ ਕਾਮਯਾਬ ਹੁੰਦਾ ਜੀ। YouTube ਤੇ ਸਰਚ ਕਰਕੇ ਦੇਖ ਸਕਦੇ ਹੋ ਨਵਾਬ ਬੁੱਲ ਦਾ, ਵੀ ਨਵਾਬ ਬੁੱਲ ਕਿਹੋ ਜਿਹਾ, ਕਿਵੇਂ ਦੀ ਬੋਡੀ ਸਟਰਕਚਰ ਆ ਉਹਦੀ। ਤੇ YouTube ਤੇ ਤੁਸੀਂ ਕੱਢ ਕੇ ਦੇਖ ਸਕਦੇ ਹੋ। ਇੱਕ ਜੀ ਆਪਾਂ ਇੱਕ ਆਪਣੀ ਮੱਝ ਗੱਭਣ ਆ ਸ਼ੇਰੇ ਪੰਜਾਬ ਤੋਂ, 20 HSB ਦਾ ਜੀ ਬੁੱਲ ਆ ਜੀ ਸ਼ੇਰੇ ਪੰਜਾਬ। ਇਹ ਵੀ ਤੁਸੀਂ ਕੱਢ ਕੇ ਦੇਖ ਸਕਦੇ ਹੋ ਜੀ। ਕਹਿਣ ਦਾ ਭਾਵ ਆ ਜੀ, ਵਧੀਆ ਸੀਮਨ ਲਵਾਓ ਜੀ, ਵਧੀਆ ਜਿਹੜੀਆਂ ਕੱਟੀਆਂ ਵੱਛੀਆਂ ਤਿਆਰ ਹੋਣ, ਤਾਂ ਹੀ ਡੇਅਰੀ ਫਾਰਮ ਕਾਮਯਾਬ ਹੋ ਸਕਦਾ ਜੀ। ਜੇ ਆਪਾਂ ਸੀਮਨ ਪਰ ਕੰਮ ਨਹੀਂ ਕਰੂੰਗੇ, ਵਧੀਆ ਕੱਟੀਆਂ ਵੱਛੀਆਂ ਨਹੀਂ ਆਉਣਗੀਆਂ ਆਪਣੇ ਕੋਲ, ਤੇ ਫਿਰ ਆਪਾਂ ਲੋਸ 'ਚ ਜਾ ਸਕਦੇ ਹਾਂ, ਕਿਉਂਕਿ ਆਪਣੇ ਕੋਲ ਫਿਰ ਵਧੀਆ ਦੁੱਧ ਵਾਲੇ ਪਸ਼ੂ ਨਹੀਂ ਹੋਣਗੇ ਤਾਂ ਆਪਾਂ ਨੂੰ ਲੋਸ ਹੀ ਹੋ ਸਕਦਾ। ਜੇ ਵਧੀਆ ਸੀਮਨ ਲਵਾਉਂਗੇ ਤਾਂ ਵਧੀਆ ਆਪਣੇ ਕੋਲ ਪਸ਼ੂ ਹੋਣਗੇ ਤੇ ਵਧੀਆ ਦੁੱਧ ਪਾਊਗਾ ਜੀ। ਤੇ ਆਪਾਂ ਹੁਣ ਗਾਂ ਆਪਣੀ ਆਹ ਸੂਣੇ ਵਾਲੀ ਆ, 3 ਮਹੀਨੇ ਦੀ ਗੱਭਣ ਆ, ਇਹਦੇ ਮੈਜਿਕ ਬੁੱਲ ਦਾ ਲੱਗਿਆ ਹੋਇਆ। ਤੇ ਇੱਕ ਆਹ ਆਪਣੀ ਵੱਛੀ ਸੂਣੇ ਵਾਲੀ ਆ 20-22 ਦਿਨ ਤੱਕ। ਇਹ ਟਰਨਾਡੋ ਦਾ ਬੁੱਲ, ABS ਦਾ ਟਰਨਾਡੋ ਬੁੱਲ ਆ ਜੀ, ਉਹਦਾ ਸੀਮਨ ਲੱਗਿਆ ਹੋਇਆ ਇਹਦੇ। ਤੇ ਬਾਈ ਜੀ, ਵਧੀਆ ਸੀਮਨ ਲਵਾਉਂਗੇ ਤਾਂ ਵਧੀਆ ਪਸ਼ੂ ਹੋਣਗੇ ਆਪਣੇ ਕੋਲ, ਵਧੀਆ ਤਿਆਰ ਹੋਣਗੇ। ਤੇ ਇੱਕ ਹੋਰ ਗੱਲ ਆ ਜੀ, ਜੇ ਵਧੀਆ ਸੀਮਨ ਹੋਊਗਾ, ਉਹ ਕੱਟੀ ਆ ਜਾਂ ਵੱਛੀ ਆ, ਵਧੀਆ ਛੇਤੀ ਤਿਆਰ ਹੁੰਦੇ ਆ, ਕੱਦ ਕਾਠ ਵਧੀਆ ਹੁੰਦਾ ਜੀ ਪਸ਼ੂ ਦਾ, ਇਹ ਬਹੁਤ ਫਰਕ ਰਹਿੰਦਾ ਜੀ। ਚਲੋ ਠੀਕ ਆ ਜੀ ਵੀਰ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ। ਜਾਣਕਾਰੀ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।